ਆਏ ਹਾਏ, ਛਪਾਰ ਦਾ ਮੇਲਾ ਆ ਰਿਹਾ। ਉਧਰੋਂ ਮੇਰੇ ਸਾਲੇ ਸੁੱਡਲ ਸਾਲੇ ਨੂੰ ਲਾ ਕੇ ਬਹਾਨਾ ਭੂਟੋ ਨੂੰ ਮੇਲੇ ਤੇ ਲੈ ਜਾ। ਹਾਏ ਹਾਏ, ਜਿਵੇਂ ਪੁੱਤ ਜੱਟਾਂ ਦੇ ਵਿੱਚ ਨਹੀਂ ਲਈ ਫਿਰਦਾ ਹੁੰਦਾ, ਬੰਗਾ ਮੈਂ ਚੜਾ ਦਿਆਂ ਸੋਹਣਿਓ। ਚਾਚਾ ਜੀ ਸਿਉਂ ਤੋਂ ਪੱਠੇ ਪੁੱਠੇ ਸਾਰਾ ਕੁਛ ਨਿਬੇੜ ਕੇ ਕੰਮ ਧੰਦਾ, ਠੀਕ ਹੈ। ਇਹ ਤਾਂ ਆਪਣਾ ਜਗਰਾਜ ਆ, ਪੱਠੇ ਵੱਢੀ ਜਾਂਦਾ, ਨਜ਼ਾਰਾ ਆ ਜੀ। ਹੈਂ, ਮੇਰੇ ਸਾਲੇ ਨੇ ਪੈਸੇ ਨਹੀਂ ਦੇਣੇ, ਐਡਾ ਸੁੱਡਲ ਆ, ਊਂ ਖਰਚ ਦੂ। ਮੈਨੂੰ ਜੁਗਾੜ ਲਾਉਣਾ ਪੈਣਾ ਕੋਈ। ਆਹ ਕਿਵੇਂ ਤੁਰੇ ਆਉਂਦੇ ਆ? ਉਹ ਕਿਵੇਂ ਆ?
ਹਾਂ ਵੀ ਭਾਨਿਆ।
ਕੀ ਹਾਲ ਹੈ?
ਉਹ ਆ ਵੀ ਜੰਗਲੀ ਜਾਨਵਰ ਦਾ ਬੱਚਾ, ਮਾਰਦੇ ਨੇ ਕੁੱਟਦੇ ਨੇ, ਗਊ ਦਾ ਦੁੱਧ ਪਿਆਵਾਂਗੇ।
ਓਏ ਗਊ ਦਾ ਕਿਹੜਾ ਦੁੱਧ ਪਿਉਣਾ ਹੈ?
ਉਹ ਤੂੰ ਛੱਡ, ਸੰਗਰੂਰ ਮਾਲ ਡੋਡੇ ਇੱਕ ਨੰਬਰ।
ਅਹੇ ਕੀ ਰੇਟ ਆ ਓਏ?
ਮੰਗਦਾ ਤਾਂ 12,000 ਹੈ, ਪਰ 10 ਦੁਸ ਚ ਲਿਆਵਾਂਗੇ।
ਹਾਂ, ਉਹ 10 ਚ ਤਾਂ ਲਿਆਵਾਂਗੇ। ਮੈਂ ਤਾਂ ਭਰਾਵਾ ਜੀਭ ਥੱਲੇ ਰੱਖਣ ਵਾਲੀ ਗੋਲੀ ਨਾਲ ਗੁਜ਼ਾਰਾ ਕਰ ਰਿਹਾ।
ਉਹ ਕਾਹਦੇ ਵਾਸਤੇ, ਇੱਕ ਨੰਬਰ ਮਾਲ ਹੈ, ਗੋਲੀਆਂ ਗੋਲੀਆਂ ਤੋਂ ਖਹਿੜਾ ਛਡਾ ਦਾਂਗੇ, ਸਮਝਾ ਯਾਰ।
ਓਏ ਤੂੰ 10 ਨੂੰ ਕਹੀ ਜਾਂਦਾ, ਮੈਂ 9 ਨੂੰ ਪਤਾ ਕਰੀ ਖੜਾ।
ਅਹੇ ਐਮਪੀ ਵਾਲੇ ਆ ਓਏ, ਐਮਪੀ ਵਾਲੇ।
ਹੋਰ ਨਾਲੇ ਮਾਲ ਪੂਰਾ ਸਿਰਾ ਜਮਾ।
ਮੇਰਾ ਤਾਂ ਐਮਪੀ ਵਾਲਾ ਹੀ ਹੈ।
ਹਾਂ
ਇਹ ਮੇਰਾ ਸਾਲਾ ਪਤਾ ਨਹੀਂ ਗਪੋੜਨਾਥ।
ਗੱਲ ਸੁਣ, ਜੇ ਮਾਲ ਵਧੀਆ ਹੋਇਆ ਮੈਂ ਜੜਵੈੜ ਤੋਂ ਲੈਣਾ 15-20 ਹਜ਼ਾਰ ਰੁਪਈਆ।
ਦੇ ਦੂਗਾ।
ਦੇਊ ਕਿਵੇਂ ਨਾ, ਮੇਰੇ ਕੋਲੇ ਮੇਰੇ ਸਾਲੇ ਨੁਤਕੇ ਇਹੋ ਜਿਹੇ ਆ, 20 ਤਾਂ ਕਮਜ਼ੋਰੀਆਂ ਹੀ ਜਟਵੈੜ ਦੀਆਂ ਮੇਰੇ ਕੋਲੇ। ਹਾਂ, ਇੱਕ ਕਮਜ਼ੋਰੀ ਖੋਲਤੀ ਭੱਜਿਆ ਫਿਰੂ।
ਹਾਂ, ਮੈਂ ਮੈਨੂੰ ਵੀ ਪਹਿਲਾਂ ਮਿਲਿਆ ਤੀ ਪਿੱਛੇ, ਮਹਾ ਜੜਵੈੜ ਚਾਚਾ ਦਈ ਮਹਾ ਮੈਨੂੰ 500 ਰੁਪਈਆ।
ਹਾਂ ਹਾਂ, ਉਹ
ਮੈਂ ਤਾਂ ਊਂ ਦੇਖਦਾ ਤੀ, ਦਿਖਾ ਗਿਆ ਨੰਗਪਣਾ।
ਜਿਉਣਾ ਮੋੜ ਫਿਲਮ ਦੇਖੀ, ਗੁੱਗੂ ਗਿੱਲ ਬਣਿਆ ਫਿਰਦਾ, ਕਾਲਾ ਕੁੜਤਾ ਚਾਦਰਾ ਪਾ ਕੇ।
ਹਾਂ ਹਾਂ,
ਮੇਰਾ ਸਾਲਾ ਚਾਚੀ ਤੇ ਰੋਹ ਮਾਰੂ ਕਦੇ ਕੁਛ ਮਾਰੂਗਾ ਯਾਰ।
ਉੱਤੋਂ ਮੇਰੇ ਸਾਲੇ ਟਿੱਕਾ ਲਾ ਰੱਖਿਆ ਐਂ ਕਰਕੇ, ਮੈਂ ਲਾ ਲਿਆ ਤੀ ਹਿਸਾਬ।
ਆਹੋ, ਉਹ ਡਾਕੂ ਬਣਦਾ ਫਿਲਮ ਵਾਲਾ, ਮੈਂ ਕਿਸੇ ਦਿਨ ਕਟਾਈ ਕਰੂੰ, ਠੀਕ ਹੈ। ਚਾਚਾ ਹੁੰਦਾ ਰਾਹ ਸਿਰ ਦਾ।
ਹਾਂ
ਗੱਲ ਸੁਣੀ, ਜੇ ਮਾਲ ਹੋਇਆ ਵਧੀਆ, ਛਾਲੀ ਬੈਠੀ ਹੋਵੇ ਮੋਟਰਸਾਈਕਲ ਤੇ, ਆਏ ਹਾਏ, ਕਹਿੰਦਾ ਫੀਮ ਨੂੰ ਦੰਦੀ ਵੱਢੀ ਹੋਵੇ, ਨਾਲ ਬੈਠੀ ਮੇਰੀ ਸਾਲੀ ਨੱਢੀ ਹੋਵੇ।
ਹੂੰ, ਬੱਲਾ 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 ਬੱਲਾ, ਹਾਏ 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 ਹਾਏ, ਕੀ ਕਹਿਤਾ ਓਏ ਜ਼ਾਲਮ ਦਿਆ ਬੱਚਿਆ ਓਏ, ਕੀ
ਨੱਡੀ ਹੋਏ।
ਆਏ ਹਾਏ ਹਾਏ।
ਕਹਿਤਾ।
ਮਾਲ ਤਾਂ ਤੈਨੂੰ ਮੇਰੇ ਵਾਲਾ ਖਵਾਉਂ।
ਹਾਂ,
ਕਾਰਡ ਦੇਖੀ ਲਾ ਕੇ, ਫਿਰ ਤੇਰੀ ਬਿਰਤੀਆਂ ਦੇਖੀ ਕੀ ਬਣੂ ਕੀ ਤੇਰਾ।
ਅਹ
ਲੈ ਲਵਾ।
ਹਾਂ ਓਏ ਮੈਂ ਘਰੇ ਲਵਾਉਂ, ਹੁਣ ਤਿਆਰ ਨਹੀਂ ਹੋਇਆ ਜੇ ਤੂੰ ਮੇਲੇ ਜਾਣਾ ਆਪਾਂ ਨੇ।
ਲਵਾ ਫਿਰ। ਆ ਕੇ ਜਾ ਜਾ ਆ ਕੇ ਮੈਂ
ਓਏ ਜਾ ਓਏ ਸਾਲਾ, ਕਰਤੀ ਭੈਣ ਦਾ ਫੁੱਦੂ ਗੱਲ।
ਓਏ ਹੁਣ
ਕਹਿੰਦਾ ਮੈਂ ਨਹੀਂ, ਮੈਂ ਪੱਦ ਕੇ ਨਹੀਂ ਮੁਸ਼ਕ ਹੈ ਵੀ ਪੱਦ ਫਿਰ ਤੇ ਮੁਸ਼ਕ ਹੈ, ਗੱਲ ਇੱਕੋ ਹੀ ਹੈ।
ਹਾਂ ਹਾਂ, ਸਾਲਾ ਨਾਲੇ ਕਹਿੰਦਾ ਆਪਾਂ ਖਵਾ ਦਿੰਨਾ।
ਓਏ ਓਏ ਆਉਂਦਾ ਆਉਂਦਾ, ਓਏ ਓਏ
ਓਏ ਫਿਰ ਘਰੇ ਰੱਖੀ ਦਾ ਮਾਲ ਐ ਨਹੀਂ ਭੱਜ ਲਈ।
ਆਉਂਦਾ ਓਏ, ਉਹ ਚੁੱਪ ਚੁੱਪ, ਆਉਂਦਾ ਆਉਂਦਾ ਮੇਰਾ ਸਾਲਾ ਆਉਂਦਾ।
ਆਉਂਦਾ ਆਉਂਦਾ, ਚੁੱਪ ਕਰ ਜਾ। ਮੇਰੀ ਗੱਲ ਸੁਣੀ, ਤੁਹਾਡੇ ਸਾਹਮਣੇ ਤਾਂ ਬੇਇੱਜ਼ਤੀ ਮੈਨੂੰ ਦੇਣੀ ਨਹੀਂ, ਤੁਸੀਂ ਖੜੋ ਮੋੜ ਤੇ, ਮੈਂ ਤੋਂ ਲੈਣਾ ਪੈਸੇ ਜੇ ਨਾ ਦਿੱਤੇ।
ਹੂੰ ਠੀਕ ਹੈ, ਓਕੇ। ਮੇਰੀ ਗੱਲ ਸੁਣ, ਮੈਂ ਤਾਂ ਉਹ ਪਰਲੇ ਪਾਸੇ ਕੱਖਾਂ ਕਿੰਨੀ ਨੂੰ ਹੋ ਜਾਣਾ, ਜੀਰੀ ਕਿੰਨੀ ਨੂੰ ਆ, ਸਾਈਕਲ ਦਾ ਸਾਫ਼ ਲੱਗ ਜਾਣਾ ਕਰਨ।
ਹਾਂ ਹਾਂ,
ਮੇਰੇ ਸਾਲੇ ਨੂੰ ਪੰਪ ਐਂ ਦੀ ਪੂਰੇ ਰਗੜਵੇਂ ਕਰਦੇ ਪਾਲਸ਼ ਪੂਰੀ।
ਮੈਂ ਨਾ ਬੇਫਿਕਰ ਹੈ। ਚਲੋ ਚਲੋ, ਆ ਗਿਆ ਆ ਗਿਆ, ਮੱਚਿਆ ਆਉਂਦਾ ਮੇਰਾ ਸਾਲਾ।
ਦੇਖੀ ਮੈਂ ਜਾਂਦਾ ਹੋਇਆ ਕਹਿ ਕੇ ਜਾਊਂਗਾ ਜਿੰਗ ਪੁੰਗ ਕਰ ਦੇ, ਠੀਕ ਹੈ।
ਬਸ ਠੀਕ ਹੈ, ਠੀਕ ਹੈ। ਹਾਂ, ਮੱਚਿਆ ਵੇਖ ਤੁਰਿਆ ਆਉਂਦਾ,
ਖੜਾ ਹੋਏ ਮੇਰਾ ਸਾਲਿਆ ਹੋ ਜਾ, ਠੀਕ ਹੈ।
ਤਿਆਰ ਹੋ ਜਾ ਨਾਲੇ ਫਿਰ ਚੱਲਾਂਗੇ ਮੇਲੇ 'ਚ, ਮੇਲੇ 'ਚ।
ਬੇਫਿਕਰ ਹੈ, ਆਉਂਦਾ ਆਉਂਦਾ। ਦੇਖ ਸੜਿਆ ਵਾ ਮੇਰਾ ਸਾਲਾ, ਜਿਵੇਂ ਬਹੁਤ ਕਰਜ਼ਾ ਚੜਿਆ ਹੁੰਦਾ। ਆਉਂਦਾ, ਕੱਟ ਲਾ।